ਕਹਿੰਦੇ ਅੱਠ ਨੌਂ ਬੱਚੇ ਤੁਹਾਡੇ ਪਿੰਡ ਦੇ
ਗਏ ਆ ਇਦਾਂ ਹੀ ਨਿਆਈ ਮੌਤ ਜੀ। ਹੁਣ ਜੇ ਮੁੰਡਾ ਮਰਿਆ ਨਾ, ਮੁੰਡਾ ਗਲਤ ਨਹੀਂ ਸੀਗਾ, ਪਤਾ ਨਹੀਂ ਕਿੱਦਾਂ ਮਰਿਆ ਤੇ ਕੀ ਹੋਇਆ ਵਾ, ਕਿਉਂਕਿ ਇਸ ਦੀ ਗਰੰਟੀ ਲੈਣੀ ਬੜੀ
ਹੂੰ ਹੂੰ
ਔਖੀ ਹੈ।
ਔਖਾ ਕੰਮ।
ਨਸ਼ੇ ਦੇ ਨਾਲ ਕਿੰਨੇ ਮੁੰਡੇ ਮਰ ਗਏ ਤੁਹਾਡੇ ਪਿੰਡ ਦੇ?
ਬਾਰਾਂ ਬਾਰਾਂ ਕੁ ਮਰਿਆ ਨਾ
ਹਾਂਜੀ ਹੂੰ
ਹੋ ਗਿਆ ਬਾਰਾਂ ਮੁੰਡੇ ਤਾਂ ਤੁਸੀਂ ਐਜ ਇੱਕ ਪੰਚਾਇਤ ਤੋਂ ਇੱਕ ਜ਼ਿੰਮੇਵਾਰ ਪਰਸਨ ਨਾਲ ਕਦੇ ਕੰਪਲੇਂਟ ਨਹੀਂ ਕੀਤੀ ਪੁਲਿਸ ਨੂੰ?
ਨਸ਼ੇ ਨਾਲ।
ਕੀਤੀ ਹੈ ਜੀ।
ਬਹੁਤ ਵਾਰ ਕੀਤੀ ਜੀ।
ਅਸੀਂ ਸੁਲਤਾਨਪੁਰ
ਬਸ
ਕਿੱਦਾਂ ਦੱਸੋ, ਕਿੱਦਾਂ ਕੀਤੀ ਹੈ?
ਨਾਂ ਤਾਂ ਨਹੀਂ ਕਿਸੇ ਦਾ ਲੈ ਸਕਦੇ, ਬੰਦੇ ਜਾਂਦੇ ਆ, ਛੁੱਟ ਕੇ ਆ ਜਾਂਦੇ ਆ, ਦੱਸੋ ਸਾਡਾ ਕੀ ਕਸੂਰ ਆ?
ਹਾਂਜੀ ਹਾਂਜੀ, ਉੱਦਾਂ ਹਾਂ ਹਾਂ। ਹੂੰ
ਫਿਰ ਹਰ ਇੱਕ ਪਿੰਡ ਦੇ ਹਰ ਇੱਕ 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 ਬੱਚੇ ਨੂੰ ਪਤਾ ਪਿੰਡ ਦੇ ਨੂੰ ਵੀ ਆਹ ਬੰਦਾ ਆਹ ਕੰਮ ਕਰਦਾ ਵਾ।
ਹੂੰ।
ਹੁਣ ਮੈਂਬਰ ਪੰਚਾਇਤ ਪੂਰਾ ਜੀ
ਨਸ਼ਾ ਵਿਕਦਾ ਤੁਹਾਡੇ ਪਿੰਡ 'ਚ?
ਸਾਹਿਬ ਨੂੰ ਫੋਨ ਮੈਂ ਕਮਿਸ਼ਨਰ ਨੂੰ
ਨਹੀਂ ਬੰਦ ਹੋਇਆ?
ਨਹੀਂ ਹੋਇਆ,
ਕੀਤੀ ਕੰਪਲੇਂਟ, ਸ਼ਾਮ ਤੱਕ ਆਊਗਾ।
ਹੂੰ ਹੂੰ
ਪੰਚਾਇਤ ਵੱਲੋਂ ਕੰਪਲੇਂਟਾਂ ਦੇਣ ਦੇ ਬਾਵਜੂਦ ਨਹੀਂ ਬੰਦ, ਕਿੱਦਾਂ ਹੋ ਸਕਦਾ?
ਨਹੀਂ ਹੋਇਆ ਜੀ। ਰੱਬ ਹੀ ਜਾਣੇ ਹੁਣ ਗੌਰਮੈਂਟ ਕਰੇ ਜਾਂ ਕਿੱਦਾਂ ਹੋ ਸਕਦਾ, ਸਾਨੂੰ ਨਹੀਂ ਪਤਾ ਹੈਗਾ।
ਹਾਂ,
ਦੇਖੋ ਜੀ, ਅਸੀਂ ਤਾਂ ਇਹ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ, ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਇਹ ਤੁਸੀਂ ਗੋਲੀਆਂ ਵਾਲਾ ਸਿਸਟਮ ਚਲਾਇਆ ਵਾ, ਇਹਨੂੰ ਬੰਦ ਕੀਤਾ ਜਾਵੇ ਅਤੇ ਬਹੁਤ ਵਧੀਆ ਸਿਸਟਮ ਹੋ ਜਾਊਗਾ।
ਬੰਦ ਕਰੋ,
ਨਹੀਂ ਤਾਂ ਬਸ ਜੀ ਇਹ ਨਹੀਂ ਨਹੀਂ ਤਾਂ ਕੰਮ ਪੰਜਾਬ ਖਤਮ ਆ ਜੀ।
ਖਤਮ ਹੀ ਆ ਪੰਜਾਬ।
ਕਿੰਨੇ ਬੱਚੇ ਟੋਟਲ ਹੁਣ ਤੁਹਾਡੇ ਪਿੰਡ ਦੇ ਵਿੱਚੋਂ ਡੈਥ ਹੋ ਚੁੱਕੀ?
ਗਿਆਰਾਂ ਬਾਰਾਂ ਜੀ।
ਬਾਰਾਂ ਮ- ਮਰੇ ਆ ਤਾਂ ਤੀਹ ਪੈਂਤੀ ਤਿਆਰ ਹੀ ਹੈਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਹਾਂਜੀ। ਹਜੇ ਹੋਰ ਵੀ ਗਾਂਹ ਨਿਆਣੇ ਜਿਹੜੇ ਆ।
ਇੱਕ ਉਹ ਛੋਟਾ ਜਿਹਾ ਬੱਚਾ ਤੁਹਾਡੇ ਨਾਲ ਨਾ, ਐਡਾ ਬੱਚਾ ਨਸ਼ਾ ਖਾਣ ਡਿਆ, ਅੱਜ ਸਾਨੂੰ ਪਤਾ ਲੱਗਾ।
ਬਾਰਾਂ ਤੇਰਾਂ ਸਾਲ ਦਾ,
ਬਾਰਾਂ ਬਾਰਾਂ ਤੇਰਾਂ
ਆਹ ਕਿੱਡਾ ਕੁ ਮੁੰਡਾ, ਤੇਰੀ ਉਮਰ ਕਿੰਨੀ ਭਾਜੀ?
ਅੱਜ ਚੌਦਾਂ ਕੁ ਸਾਲ, ਤੇਰਾਂ ਚੌਦਾਂ,
ਪੰਦਰਾਂ, ਇਹ ਤੋਂ ਵੀ ਛੋਟਾ ਵਾ, ਬਾਰਾਂ ਸਾਲ ਦਾ।
ਆ ਬਸ।
ਬਾਰਾਂ ਸਾਲ ਦਾ।
ਉਹ ਕੀ ਕਰੂਗਾ?
ਅੱਜ ਹੀ ਪਤਾ ਲੱਗਾ ਤੁਹਾਨੂੰ
ਸਾਨੂੰ ਅੱਜ ਪਤਾ ਲੱਗਾ।
ਬਾਰਾਂ ਸਾਲ ਦੇ ਬੱਚੇ?
ਉਹਦੇ ਘਰਦਿਆਂ ਨੂੰ ਕਹੀ ਜਾਂ ਮਾਂ ਪਿਓ ਨੂੰ ਕਹੀਏ ਸਾਡਾ, ਉਹਦੇ- ਉਹਨੇ ਕਹਿਣਾ ਸਾਡੇ ਬੱਚੇ ਦਾ ਨਾਂ ਖਰਾਬ ਕਰਨ ਡਿਆ।
ਹੂੰ
ਮਤਲਬ ਕਿਸੇ ਬੰਦੇ ਨੇ ਦੇਖ ਕੇ ਦੱਸੇ ਵੀ ਆਹ ਕੰਮ ਕਰਨ ਡਿਆ।
ਜਿਹੜਾ ਬੱਚਾ ਇਹ ਡੈਥ ਹੋਈ, ਵੀਹ ਸਾਲ ਦਾ ਬੱਚਾ ਸੀਗਾ ਇਹ?
ਹਾਂ ਹਾਂਜੀ।
ਵੀਹ ਸਾਲ।
ਕੀ ਨਾਮ ਕੀ ਸੀਗਾ
ਸੁਖਦੇਵ ਸਿੰਘ ਸੁੱਖਾ।
ਤੇ ਉਹਨਾਂ ਦੇ ਪਾਪਾ ਜੀ ਕੀ ਕਰਦੇ, ਕੀ ਨਾਮ?
ਪਾਪਾ ਜੀ ਪਿੰਡ ਦੇ ਮੌਜੂਦਾ ਸਰਪੰਚ ਹਰਮੇਸ਼ ਸਿੰਘ,
ਸਰਪੰਚ ਆ ਮੌਜੂਦਾ,
ਹਾਂ, ਗੋਰਾ ਸਰਪੰਚ।
ਪਿੰਡ ਦੇ ਮੌਜੂਦਾ ਸਰਪੰਚ, ਹਾਂਜੀ, ਗੋਰਾ ਸਰਪੰਚ ਜੀ। ਹਾਂਜੀ,
ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ?
ਬਹੁਤ ਜ਼ਿਆਦੀ,
ਮੈਂ ਕਿਹਾ ਜੀ ਬਹੁਤ ਜ਼ਿਆਦਾ ਕੰਮ ਕੀਤਾ ਜੀ ਉਹਨਾਂ ਵੱਲੋਂ, ਬਹੁਤ ਮਤੇ ਪਾ ਕੇ ਮਤਲਬ ਮਤਲਬ ਸੁਲਤਾਨਪੁਰ ਤੱਕ ਦੇ ਆਪਣੇ ਥਾਣੇ ਤੱਕ ਐਸ ਐਮ ਓ ਨੂੰ ਆਪਣੇ ਟਿੱਬੇ,
ਥਾਣੇ ਤੱਕ ਸਾਰਾ ਕੁਝ।
ਹੂੰ
ਹਾਂਜੀ, ਉਹਨਾਂ ਨੂੰ ਦਿੱਤਾ ਗਿਆ ਵਾ ਵੀ ਇਹ ਚੀਜ਼ ਨੂੰ ਬੰਦ ਕੀਤਾ ਜਾਵੇ।
ਇਸ ਸੰਬੰਧ ਦੇ ਵਿੱਚ ਸਰ ਅਸੀਂ ਕੈਂਪ ਵੀ ਲਵਾਏ ਆ, ਨਸ਼ਾ ਛਡਾਊ ਕੇਂਦਰ ਆਪਣੀ ਟੀਮ ਆਉਂਦੀ ਰਹੀ ਆ,
ਹਾਂਜੀ,
ਹੂੰ
ਕੈਂਪ ਵੀ ਲੱਗੇ, ਪਰ ਉਹ ਇਕੱਲਾ ਹੀ ਸਰਕਾਰ ਤੇ ਵੀ ਰੋਸ ਨਹੀਂ ਕਰ ਸਕਦੇ, ਪੇਰੈਂਟਸ ਨੂੰ ਵੀ ਆਪਣੇ ਬੱਚਿਆਂ ਪ੍ਰਤੀ
ਬਾਕੀ ਪਿੰਡ ਵਾਲਿਆਂ ਨੂੰ ਸਾਥ ਦੇਣਾ
ਜਾਗਰੂਕ
ਸੁਚੇਤ ਹੋਣਾ ਪੈਣਾ।
ਪੈਣਾ, ਜੇ
ਹੋਣਾ।
ਜੇ ਅਸੀਂ ਕਿਸੇ ਦਾ ਨਾਂ ਲੈਂਦੇ, ਉਹ ਕਹਿੰਦੇ ਸਾਡੇ ਬੱਚਿਆਂ ਦਾ ਉਲਟ ਸੋਚਦੇ ਆ, ਪਰ ਇਹ ਉਲਟ ਨਹੀਂ, ਅਸੀਂ ਤਾਂ ਉਹਨਾਂ ਦੀ ਜ਼ਿੰਦਗੀ ਦਾ ਸਹੀ ਸੋਚਦੇ ਆ ਵੀ ਇਹ ਗਲਤ ਰਾਹ ਤੋਂ ਭਟਕ ਗਏ।
ਪਿੰਡ ਵਾਲੇ ਸਾਥ ਦੇਣਗੇ ਤਾਂ ਵਧੀਆ।
ਅਸੀਂ ਤਾਂ ਉਹਨਾਂ ਨੂੰ ਇੱਥੋਂ ਤੱਕ ਕਹੇਗਾ ਵੀ ਜੇ ਕਿਸੇ ਨੂੰ ਲੋੜ ਆ ਸਾਡੀ ਹੈਲਪ ਦੀ, ਕੋਈ ਭਰਤੀ ਹੋਣਾ ਚਾਹੁੰਦਾ, ਅਸੀਂ ਆਪਦੇ ਖਰਚੇ ਤੇ ਤਾਂ ਉਹਨਾਂ ਨੂੰ ਕੈਂਪ 'ਚ ਵੀ ਛੱਡ ਸਕਦੇ ਹਾਂ।
ਕੋਲੋਂ ਕਰਾਂਗੇ
ਹੁਣ ਅੱਜ ਪਤਾ ਲੱਗਾ ਬਾਰਾਂ ਸਾਲ ਦੇ ਬੱਚੇ ਨਸ਼ੇ ਤੇ।
ਬਸ ਮੈਂ ਕਹਿੰਦਾ ਰੋਣ ਨਿਕਲਦਾ ਜੀ ਸਾਡਾ, ਬਾਰਾਂ ਬਾਰਾਂ ਸਾਲ ਦੇ ਕਹਿੰਦੇ ਬੱਚੇ, ਜਿਹੜੀ ਹੁਣ ਟੀਮ ਇਹਨਾਂ ਹੁਣ ਡਰ ਪੈ ਗਿਆ ਵਾ ਵੀ ਆ ਜੋ ਚੱਲ ਗਿਆ, ਅਸੀਂ ਵੀ ਸਖਤ ਹੋ ਗਏ ਹੁਣ।
ਕਰਦੇ ਜੀ।
ਅਸੀਂ ਵੀ ਕੱਲ੍ਹ ਨੂੰ ਸਾਡੇ ਵੀ ਬੱਚੇ ਆ। ਇਹ ਇੱਕ ਇੱਕ ਬੰਦੇ ਨੇ ਸਟਾਰਟ ਕੀਤਾ ਸਾਡੇ ਪਿੰਡ ਦੇ ਵਿੱਚ, ਅੱਜ ਚਾਲੀ ਬੰਦੇ ਚਾਲੀ ਬੰਦੇ ਨਸ਼ੇ ਤੱਕ ਹੋ ਗਏ ਆ।
ਸਾਡਾ ਆਪਦਾ ਬੱਚਾ ਇਦਾਂ ਜਾ ਸਕਦਾ।
ਨਸ਼ਾ ਹਟ ਨਹੀਂ ਰਿਹਾ, ਉਹ ਵੱਧ ਰਿਹਾ ਵਾ।
ਉਹ ਲਿਆ ਕੇ ਉਹਨੂੰ ਪੀਸ ਕੇ ਤੇ ਉਹ ਸਰਿੰਜਾਂ ਰਾਹੀਂ ਟੀਕੇ ਲਾ ਰਹੇ, ਬੱਚੇ ਲਾ ਲਾ ਕੇ ਮਰ ਰਹੇ।
ਹੂੰ।
ਇਹ ਸਾਡੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹਦੇ ਨਾਲੋਂ ਨਾ ਜਿਹੜੀ ਤੁਸੀਂ ਕਹਿੰਦੇ ਵੀ ਅਸੀਂ ਇਹ ਨਸ਼ਾ ਘੱਟ ਕਰਦੇ ਆ, ਗੋਲੀਆਂ ਨਾਲ ਨਸ਼ਾ ਵੱਧ ਰਿਹਾ, ਵੱਧ
ਵੱਧ ਰਿਹਾ।
ਨਸ਼ਾ ਵੱਧ ਰਿਹਾ।
ਵੱਧ ਰਿਹਾ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ G K M media T V.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਸਿਫ਼ਰ ਚਾਰ ਸੱਤ ਦੋ ਤਿੰਨ ਅੱਠ ਸਿਫ਼ਰ ਦੋ ਸੱਤ।